ਸਤਿ ਸ਼੍ਰੀ ਅਕਾਲ। ਕੱਲ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੈਕਟਰ 43 ਦੀ ਸੈਸ਼ਨ ਕੋਰਟ ਦੇ ਵਿੱਚ ਕਿ ਇੱਕ ਸਹੁਰੇ ਦੇ ਵੱਲੋਂ, ਅਫਸਰ ਸਹੁਰੇ ਦੇ ਵੱਲੋਂ ਹੈ ਜਿਹੜਾ ਗੋਲੀਆਂ ਮਾਰ ਕੇ ਆਪਦੇ ਅਫਸਰ ਜਮਾਈ ਦਾ ਕਤਲ ਕਰ ਦਿੱਤਾ ਜਾਂਦਾ। ਮਾਮਲਾ ਜ਼ਾਹਿਰ ਜੀ ਗੱਲ ਹੈ ਕਿ ਉਹਨਾਂ ਦੇ ਫੈਮਿਲੀ ਡਿਸਪਿਊਟ ਜਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਸੀ ਤੇ ਪਤਨੀ ਦੇ ਨਾਲ ਤਲਾਕ ਦਾ ਮਾਮਲਾ ਚੱਲ ਰਿਹਾ ਸੀਗਾ। ਹਰਪ੍ਰੀਤ ਸਿੰਘ ਜਿਨ੍ਹਾਂ ਦੀ ਮੌਤ ਹੋਈ ਹੈ, ਅੱਜ ਉਹਨਾਂ ਦਾ ਪੋਸਟਮਾਰਟਮ ਹੈ ਜਿਹੜਾ ਹੋਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕਹਿ ਸਕਦੇ ਹਾਂ ਕਿ ਅੱਗੇ ਦੀ, ਕਿਉਂਕਿ ਰਾਤ ਨੂੰ ਵੀ ਕੱਲ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਮਾਪਿਓ ਨੇ ਜਿਹੜੇ ਤਰਾ ਰਹੇ ਸੀਗੇ ਤਾਂ ਬਾਰੀ-ਬਾਰੀ ਇਨਸਾਫ ਦੇ ਮੰਗ ਕਰ ਰਹੇ ਸੀਗੇ, ਪਰ ਅੱਜ ਪੀਜੀਆਈ ਦੇ ਵਿੱਚ ਹੈ ਜਿਹੜਾ ਹੁਣ ਤੋਂ ਕੁਝ ਸਮੇਂ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਣਾ ਹੈ। ਪੋਸਟਮਾਰਟਮ ਦੇ ਨਾਲ ਹੀ ਜੇ ਦੇਖਿਆ ਜਾਵੇ, ਜਦੋਂ ਗੱਲ ਮਲਵਿੰਦਰ ਸਿੱਧੂ ਦੀ ਆਉਂਦੀ ਹੈ, ਪੰਜਾਬ ਦੇ ਬੇਹੱਦ ਵਿਵਾਦਿਤ ਤੇ ਚਰਚਿਤ ਉਹ ਏਆਈਜੀ ਸਾਬਕਾ, ਜਿਨ੍ਹਾਂ ਦੇ ਆਖਰਕਾਰ ਇਹ ਪੂਰੇ ਮਾਮਲੇ ਦੇ ਵਿੱਚ ਜਦੋਂ ਪਹਿਲਾਂ ਵੀ ਉਹਨਾਂ ਦੇ ਵਿਵਾਦ ਚੱਲਦੇ ਸੀ ਤਾਂ ਵਾਰੀ-ਵਾਰੀ ਜ਼ਿਕਰ ਹਰਪ੍ਰੀਤ ਸਿੰਘ ਦਾ ਆਉਂਦਾ ਸੀ, ਕਿਉਂਕਿ ਵਿਵਾਦ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਪੀਜੀਆਈ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਹੁਣ ਤੋਂ ਕੁਝ ਸਮੇਂ ਤੋਂ ਬਾਅਦ ਜਿਹੜਾ ਪੋਸਟਮਾਰਟਮ ਹੋਣਾ ਹੈ। ਪਰ ਮਲਵਿੰਦਰ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਬੇਹੱਦ ਵਿਵਾਦਾਂ ਭਰਿਆ ਸਫ਼ਰ ਉਹਨਾਂ ਦਾ ਰਿਹਾ। ਹੁਣ ਤੱਕ 6 ਮਾਮਲੇ ਨੇ ਜਿਹਦੇ ਵਿੱਚ ਵਿਜੀਲੈਂਸ ਦੇ ਵੀ, ਪੁਲਿਸ ਦੇ ਵੀ ਜਿਹੜੇ ਨੇ ਉਹ ਚੱਲਦੇ ਨਜ਼ਰ ਆਏ ਨੇ ਤੇ ਉਹਨਾਂ ਮਾਮਲਿਆਂ ਦੇ ਵਿੱਚ ਬੇਹੱਦ ਚਰਚਾ ਦੇ ਵਿੱਚ ਜ਼ਿਆਦਾ ਮਲਵਿੰਦਰ ਸਿੱਧੂ ਉਸ ਸਮੇਂ ਦੇ ਦੌਰਾਨ ਆਏ ਸੀ ਜਦੋਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਵਿਜੀਲੈਂਸ ਮਾਮਲਾ ਦਰਜ ਕਰਦੀ ਹੈ ਤੇ ਵਿਜੀਲੈਂਸ ਦੇ ਮਾਮਲੇ ਦੇ ਦਰਜ ਹੋਣ ਤੋਂ ਬਾਅਦ ਜਿਹੜਾ ਅੱਗੇ ਦੀ ਜਾਂਚ ਸ਼ੁਰੂ ਹੁੰਦੀ ਆ। ਉਸ ਸਮੇਂ ਦੇ ਦੌਰਾਨ ਤੁਸੀਂ ਤਸਵੀਰਾਂ ਦੇਖੀਆਂ ਸੀਗੀਆਂ ਕਿ ਜਦੋਂ ਵਿਜੀਲੈਂਸ ਦਫ਼ਤਰ ਦੇ ਬਾਹਰ ਵੀ ਖਾਸਾ ਹੰਗਾਮਾ ਉਹਨਾਂ ਦਾ ਪਰਿਵਾਰ ਕਰਦਾ ਹੋਇਆ ਨਜ਼ਰ ਆਇਆ ਸੀਗਾ ਤੇ ਦੂਜੇ ਪਾਸੇ ਜੇ ਦੇਖੀਏ ਤਾਂ ਪੁਲਿਸ ਦੇ ਨਾਲ ਵੀ ਹੱਥੋਂ ਪਾਈ ਹੋਈ ਸੀ, ਕਿਉਂਕਿ ਪੁਲਿਸ ਦੇ ਵੱਲੋਂ ਵੀ ਇਹ ਕੰਪਲੇਂਟ ਦਿੱਤੀ ਗਈ ਸੀਗੀ ਕਿ ਮਲਵਿੰਦਰ ਸਿੱਧੂ ਫੋਨ ਦੇ ਜ਼ਰੀਏ ਰਿਕਾਰਡਿੰਗ ਕਰਨਾ ਚਾਹੁੰਦੇ ਸੀਗੇ। ਪਰ ਜਦੋਂ ਤਲਾਸ਼ੀ ਲਈ ਗਈ ਤਾਂ ਬੜਾ ਹੈਰਤ ਅੰਗੇਜ਼ ਮਾਮਲਾ ਉਸ ਸਮੇਂ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਸੀ ਕਿ ਅੰਡਰਵੀਅਰ ਦੇ ਵਿੱਚ ਲੁਕੋ ਕੇ ਮਲਵਿੰਦਰ ਸਿੱਧੂ ਜਿਹੜਾ ਰਿਕਾਰਡਿੰਗ ਕਰਦੇ ਹੁੰਦੇ ਸੀਗੇ, ਕਿਉਂਕਿ ਜਦੋਂ ਤਲਾਸ਼ੀ ਮਲਵਿੰਦਰ ਸਿੱਧੂ ਦੀ ਲਈ ਗਈ ਤਾਂ ਇਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਹ ਰਿਕਾਰਡਿੰਗ ਕਰਕੇ ਸਿਰਫ ਇਹ ਨਹੀਂ ਵੀ ਉਸ ਸਮੇਂ ਦੀਆਂ ਹੋਣ, ਬਲਕਿ ਹਾਈ ਕੋਰਟ ਦੇ ਰਜਿਸਟਰਾਰ ਨੂੰ ਵੀ ਪੁਲਿਸ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਕੋਰਟ ਦੀਆਂ ਵੀ ਕਈ ਰਿਕਾਰਡਿੰਗਾਂ ਨੇ ਜਿਹੜੀਆਂ ਮਲਵਿੰਦਰ ਸਿੱਧੂ ਹੋਰਾਂ ਨੇ ਕਰੀਆਂ ਹੋਈਆਂ ਨੇਗੀਆਂ। ਇਹ ਤਮਾਮ ਚੀਜ਼ਾਂ ਉਹ ਨੇ ਜਿਹੜੀਆਂ ਔਨ the record ਕਾਗਜ਼ਾਂ ਦੇ ਵਿੱਚ ਦਰਜ ਨੇਗੀਆਂ ਤੇ ਮੀਡੀਆ ਰਿਪੋਰਟਸ ਦੀਆਂ ਹਮੇਸ਼ਾ ਸੁਰਖੀਆਂ ਬਣੀਆਂ ਰਹੀਆਂ ਨੇਗੀਆਂ। 2023 ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਸਿੱਧੂ ਤੇ ਉਹਨਾਂ ਦੇ ਦੋ ਸਾਥੀਆਂ ਦੇ ਖਿਲਾਫ ਵਸੂਲੀ, ਧੋਖਾਧੜੀ ਤੇ ਰਿਸ਼ਵਤ ਦੇ ਆਰੋਪ ਦੇ ਵਿੱਚ ਮੁਕੱਦਮਾ ਦਰਜ ਕੀਤਾ ਸੀ ਤੇ ਸਿੱਧੂ ਨੂੰ 25 ਅਕਤੂਬਰ 2023 ਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰਿਆ ਸੀ। ਪੁੱਛਗਿੱਛ ਦੇ ਦੌਰਾਨ ਕਹਿੰਦੇ ਵਿਜੀਲੈਂਸ ਵਿਭਾਗ ਦੇ ਅਫਸਰਾਂ ਦੇ ਨਾਲ ਉਹ ਸਿੱਧੂ ਉਲਝ ਗਏ ਸੀਗੇ ਤੇ ਤਲਾਸ਼ੀ ਦੇ ਦੌਰਾਨ ਅੰਡਰਵੀਅਰ ਦੇ ਵਿੱਚੋਂ ਆਡੀਓ ਰਿਕਾਰਡਰ ਬਰਾਮਦ ਹੋਇਆ ਸੀ ਤੇ ਆਡੀਓ ਅੰਡਰਵੀਅਰ ਦੀ ਖਾਸ ਪਾਕਟ ਬਣਵਾਈ ਸੀ ਸਪੈਸ਼ਲ ਉਹਨਾਂ ਨੇ ਆਡੀਓ ਰਿਕਾਰਡਰ ਨੂੰ ਲੁਕਾਉਣ ਵਾਸਤੇ। 27 ਜਨਵਰੀ 2024 ਨੂੰ ਇੱਕ ਆਡੀਓ ਰਿਕਾਰਡਿੰਗ ਦੇ ਆਧਾਰ ਤੇ ਹੀ FIR ਜਿਹੜੀ ਉਹ ਦਰਜ ਕੀਤੀ ਗਈ ਸੀਗੀ, ਜਿਹਦੇ ਵਿੱਚ ਇੱਕ ਸਾਜ਼ਿਸ਼ ਰਚਣ ਦਾ ਉਹਨਾਂ ਦੇ ਉੱਤੇ ਆਰੋਪ ਸੀਗਾ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਹਰਪ੍ਰੀਤ ਹੋਣਾ ਦਾ ਜਿਹੜਾ ਮਾਮਲਾ ਆਪਦੇ ਪਤਨੀ ਦੇ ਨਾਲ ਚੱਲ ਰਿਹਾ ਸੀ ਤਾਂ ਉਹਨਾਂ ਦੀ ਵਾਈਫ ਇਸ ਸਮੇਂ ਦੇ ਦੌਰਾਨ ਹਾਲਾਂਕਿ ਦੇਸ਼ ਤੋਂ ਬਾਹਰ ਨੇਗੇ ਤੇ ਉਹਨਾਂ ਨੇ ਆਪਦੇ ਪਿਤਾ ਨੂੰ ਇਸ ਮਾਮਲੇ ਨੂੰ ਸੈਟਲ ਕਰਨ ਵਾਸਤੇ ਹੈ ਜਿਹੜੀ ਪਾਵਰ ਆਫ ਅਟਾਰਨੀ ਦਿੱਤੀ ਹੋਈ ਸੀਗੀ। ਇਹ ਪੂਰਾ ਮਾਮਲਾ ਦੇਖੋ ਤਾਂ ਆਖਰਕਾਰ ਸਿੱਧੂ ਪਰਿਵਾਰ ਹਮੇਸ਼ਾ ਚਰਚਾ ਦੇ ਵਿੱਚ ਰਿਹਾ, ਸੁਰਖੀਆਂ ਦੇ ਵਿੱਚ ਰਿਹਾ ਤੇ ਨਾਲੋਂ ਨਾਲ ਇਸੀ ਕਲੇਸ਼ ਦੇ ਚੱਲਦੇ ਜੇ ਕਿਹਾ ਜਾਵੇ ਹਰਪ੍ਰੀਤ ਹੋਰਾਂ ਦੇ ਨਾਲ ਵੀ ਕਈ ਵਾਰੀ ਵਿਵਾਦ ਨੇ ਜਿਹੜੇ ਹੁੰਦੇ ਨਜ਼ਰ ਆਏ ਨੇ।
ਬੇਹੱਦ ਲੰਬੀ ਲਿਸਟ ਹੈ ਮਾਮਲਿਆਂ ਦੀ ਜਿਨ੍ਹਾਂ ਦੀ ਚਰਚਾ ਕੀਤੀ ਜਾਵੇ। ਇਹ ਤਾਂ ਕੁਝ ਮਾਮਲੇ ਤੁਹਾਨੂੰ ਮੈਂ ਉਹ ਦੱਸੇ ਨੇ ਜਿਹੜੇ ਬਹੁਤ ਚਰਚਾ ਰਹੇ ਨੇ ਤੇ ਮੀਡੀਆ ਦੀ ਸੁਰਖੀਆਂ ਬਣਦੇ ਰਹੇ ਨੇ। ਆਖਰਕਾਰ ਜੇ ਕਹੀਏ ਕਿ ਇਸ ਪੂਰੇ ਵਿਵਾਦ ਦਾ ਜਿਹੜਾ ਹਰਪ੍ਰੀਤ ਹੋਰਾਂ ਦੇ ਨਾਲ ਸੀਗਾ, ਤਾਂ ਇਹਦਾ ਅੰਤ ਹੈ ਜਿਹੜਾ ਉਹ ਬੇਹੱਦ ਦੁਖਦਾਈ ਹੋਇਆ। ਜਿਸ ਤਰ੍ਹਾਂ ਦੇ ਨਾਲ ਗੋਲੀ ਮਾਰੀ ਗਈ, 5 ਰਾਉਂਡ ਤਕਰੀਬਨ ਦੱਸਿਆ ਜਾਂਦਾ ਵੀ ਗੋਲੀਆਂ ਚਲਾਈਆਂ ਗਈਆਂ ਤੇ 4 ਉਹਨਾਂ ਚੋਂ ਲੱਗੀਆਂ ਸੀ, 3 ਖੋਖੇ ਉੱਥੋਂ ਬਰਾਮਦ, 4 ਖੋਖੇ ਉੱਥੋਂ ਬਰਾਮਦ ਹੋਏ ਸੀਗੇ। ਤੇ ਨਾਲ ਹੀ ਜੇ ਕਿਹਾ ਜਾਵੇ ਤਾਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਇਨਸਾਫ ਦੀ ਮੰਗ ਕਰਦਾ, ਪਰ ਗੱਲ ਇਹ ਆ ਵੀ ਇਸ ਪੂਰੇ ਵਿਵਾਦ ਦੇ ਵਿੱਚ ਅੰਤ ਹੈ ਜਿਹੜਾ ਉਹ ਬੇਹੱਦ ਦੁਖਦਾਈ ਹੋਇਆ। ਹਰਪ੍ਰੀਤ ਹੋਰਾਂ ਦੀ ਜਾਨ ਹੈ ਜਿਹੜੀ ਉਹ ਜਾ ਚੁੱਕੀ ਆ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV.